ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੇ ਤੁਹਾਡਾ ਸਵਾਗਤ ਹੈ। YouTube family ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਕੁਲਵੀਰ ਬੋਪਾਰਾਏ ਤੋਂ। ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਕੱਲਾ ਵਿਊ ਸਿੱਖਣਾ ਜਾਇਓ। ਤੇ ਦੇਖੋ ਜੀ, ਵੀਡੀਓ ਨੂੰ ਬਲੌਗ ਨੂੰ ਅੰਤ ਤੱਕ ਦੇਖਿਆ ਕਰੋ ਤੇ ਕਮੈਂਟ ਕਰਿਆ ਕਰੋ ਵਧੀਆ ਜਿਹਾ, ਤੇ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਆ ਕਰੋ ਸਾਡੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਤੇ ਚਲੋ ਕਰਦੇ ਹਾਂ ਜੀ ਦਾ ਬਲੌਗ ਸਟਾਰਟ। ਦੇਖੋ ਜੀ, ਸਾਢੇ ਗਿਆਰਾਂ ਦਾ ਹੋ ਗਿਆ ਟਾਈਮ ਤੇ ਘਰ ਦੇ ਕੰਮ ਕਾਰ ਫਿਨਿਸ਼ ਕਰ ਲਏ, ਡਾਕਟਰ ਸਾਹਿਬ ਵੀ ਚੱਲ ਗਏ ਆਪਣੇ ਕੰਮ ਤੇ। ਤਾਂ ਅੱਜ ਹੈਗਾ ਸੋਮਵਾਰ ਤੇ ਤਰੀਕ ਹੈਗੀ ਛੱਬੀ, ਤੇ ਘਰ ਦੇ ਕੰਮ ਕਾਰ ਖਤਮ ਕਰ ਲਏ ਆ। ਤੇ ਹੋਰ ਜੀ, ਦੋ ਦਿਨ ਤੋਂ ਮੈਂ ਦੇਖ ਰਹੀ ਸੀਗੀ ਤੇ ਇੱਕ ਆ ਗਈ, ਪਤਾ ਨਹੀਂ ਕਿਹੜੇ ਪਿੰਡ ਤੋਂ ਆ ਉਹ। ਤੇ ਮੈਂ ਤੁਹਾਨੂੰ ਵੈਸੇ ਕਮੈਂਟ ਕੀਤਾ ਸੀਗਾ ਤੇ ਮੈਂ ਕਿਹਾ ਜਿੰਨੀ ਤੂੰ ਲੜਾਕੀ ਹੈ ਨਾ, ਵੀ ਤੂੰ ਭਾਰਤ ਪਾਕਿਸਤਾਨ ਦੀ ਲੜਾਈ ਵਿੱਚ ਹੋਣੀ ਚਾਹੀਦੀ ਸੀਗੀ, ਹੈ ਨਾ। ਜਿੰਨੇ ਵੀ ਦੇਖੋ ਜੀ ਬਲੌਗ ਦੇਖਦੀ ਆ, ਕਦੀ ਉਹ ਆਪਣੇ ਰਿਸ਼ਤੇਦਾਰਾਂ ਨਾਲ ਲੜੂਗੀ, ਕਦੀ ਆਪਣੇ ਸਰੀਕੇ ਨਾਲ ਲੜੂਗੀ ਤੇ ਕਦੀ ਸਾਡੇ ਵਰਗਿਆਂ ਨਾਲ ਸਬਸਕ੍ਰਾਈਬਰ ਵੀ ਨਾਲ ਲੜਦੀ ਹੈ ਨਾ, ਤਾਂ ਹਰ ਟਾਈਮ ਲੜਦੀ ਰਹਿੰਦੀ ਆ। ਤੇ ਮੈਂ ਕਿਹਾ ਮੇਰੇ ਮਨ 'ਚ ਆਏ ਜਦੋਂ ਮੈਂ ਤੈਨੂੰ ਮੈਂ ਦੇਖਦੀ ਹਾਂ ਨਾ ਵੀ ਸਾਡੀ ਵੀ ਰਿਸ਼ਤੇਦਾਰੀ ਵਿੱਚ ਹੈਗੀ ਆ, ਨਿਰੀ ਜਮਾਂ ਹੀ ਤੇਰੇ ਵਰਗੀ ਆ ਤੇ ਤੇਰੇ ਵਾਂਗੂ ਬੋਲਦੀ ਆ, ਤੇਰੇ ਜੈਸੀ ਹੈਗੀ ਆ, ਤੈਨੂੰ ਬਿਠਾ ਲਾ ਉਹਨੂੰ ਬਿਠਾ ਲਾ, ਹਨਾ। ਤੇ ਦੇਖੋ ਜੀ, ਉਹਨੇ ਇੰਨਾ ਯਾਨੀ ਗੰਦੀ ਲੈਂਗੁਏਜ ਦਾ ਨਾ ਇਸਤੇਮਾਲ ਕੀਤਾ, ਤੇ ਚਲੋ ਮੈਂ ਨਹੀਂ ਕਰਨਾ ਚਾਹੁੰਦੀ। ਜੇ ਮੈਂ ਇਸ ਲੈਂਗੁਏਜ ਦਾ ਜਾਣੀ ਬੋਲੀ ਦਾ ਇਸਤੇਮਾਲ ਕਰ ਲਿਆ ਤਾਂ ਮੇਰੇ ਵਿੱਚ ਤਾਂ ਉਹਦੇ ਵਿੱਚ ਕੀ ਫਰਕ ਪੈ ਰਹਿ ਗਿਆ ਨਾ, ਤੇ ਕੋਈ ਫਰਕ ਨਹੀਂ ਰਹਿ ਗਿਆ। ਦੇਖੋ ਜੀ, ਤੇ ਤੈਨੂੰ ਐ ਹੋ ਜੇ, ਤੈਨੂੰ ਇਉਂ ਹੋ ਜੇ, ਵਾਹਿਗੁਰੂ ਕਰਕੇ। ਦੇਖੋ ਜੀ, ਵਾਹਿਗੁਰੂ ਸਾਰਿਆਂ ਦਾ ਹੀ ਆ, ਉਹ ਤਾਂ ਇਕੱਲੀ ਦਾ ਨਹੀਂ ਹੈਗਾ ਨਾ। ਤੇ ਭੈਣੇ ਤੂੰ ਸੁਣਦੀ ਵੀ ਹੋਊਗੀ ਨਾ ਵੀ ਤੇਰਾ ਵਾਹਿਗੁਰੂ ਇਕੱਲੀ ਦਾ ਨਹੀਂ ਹੈਗਾ, ਤੂੰ ਤੇਰੇ ਇੱਦਾਂ ਹੋ ਜੇ, ਤੇਰੇ ਇਉਂ ਹੋ ਜੇ ਤੇ ਤੇਰੇ ਘਰ ਕਲੇਸ਼ ਪੈ ਜਾਵੇ, ਪਤਾ ਨਹੀਂ ਕੀ ਕੀ ਬੋਲੀ ਉਹ। ਤੇ ਮੈਂ ਆਪਾਂ ਇਹਦਾ ਨਾਲ ਮੂੰਹ ਨਹੀਂ ਲੱਗਦਾ ਹੈਗਾ, ਜਿਹੜਾ ਕੋਈ ਇੱਦਾਂ ਕਰਦਾ ਆਪਾਂ ਪਿੱਛੇ ਹਟ ਜੀਦਾ ਤੋਂ, ਤੈਨੂੰ ਕਹੀਦਾ ਕੁਛ ਨਹੀਂ ਗਾ ਨਾ। ਇਹ ਆਪਣੇ ਅਸੂਲ ਆ ਵੀ ਆਪਾਂ ਨਹੀਂ ਬਰਾਬਰੀ ਕਰੀਦੀ। ਦੇਖੋ ਜੀ, ਗੁਰਬਾਣੀ 'ਚ ਵੀ ਲਿਖਿਆ, ਜਦੋਂ ਆਪਾਂ ਕਿਸੇ ਨੂੰ ਮੰਦਾ ਬੋਲਦੇ ਆ ਨਾ ਤੇ ਆਪਣਾ ਤਨ ਮਨ ਵੀ ਤਨ ਤੇ ਮਨ ਵੀ ਨਾਲ ਹੀ ਮੰਦਾ ਹੋ ਜਾਂਦਾ ਆ, ਹਨਾ, ਜਦੋਂ ਆਪਾਂ ਕਿਸੇ ਨੂੰ ਬੋਲਦੇ ਆ ਮੰਦਾ। ਤੇ ਇੱਦਾਂ ਉਹਨੇ ਨਾ ਕਿਹਾ ਤਾਂ ਆਪਾਂ ਤਾਂ ਚਲੋ ਖੈਰ ਨਹੀਂ ਬੋਲਣਾ। ਮੇਰੇ ਭੈਣ ਭਰਾ ਜਿਹੜੇ ਸਬਸਕ੍ਰਾਈਬਰ ਵੀਵਰ ਮੈਨੂੰ ਦੇਖਦੇ ਆ, ਤੇ ਮੈਂ ਤਾਂ ਨਹੀਂ ਇੱਦਾਂ ਬੋਲੂੰਗੀ ਕਿ ਮੈਨੂੰ ਪਤਾ ਨਹੀਂ ਲੱਗਦਾ ਹੈਗਾ ਲੜਾਈ ਹੋ ਜਾਵੇ। ਦੇਖੋ ਜੀ, ਸਾਡੇ ਤੀਵੀਂ ਆਦਮੀ ਦੀ ਗੱਲ ਕਰਦੀ ਆ ਤੇ ਮੈਂ ਆਪਣੇ ਬੰਦੇ ਨੂੰ ਕੰਟਰੋਲ 'ਚ ਰੱਖਿਆ ਤੇ ਉਹਦੇ ਮੈਂ ਆਪ ਕੰਟਰੋਲ 'ਚ ਰਹਿੰਦੀ ਆ ਨਾ। ਤੇ ਇੱਦਾਂ ਆ, ਸੋਲਾਂ ਸਾਲ ਸਤਾਰਾਂ ਸਾਡੇ ਵਿਆਹ ਨੂੰ ਹੋ ਗਏ ਆ ਸਾਲ, ਤੇ ਬੜੇ ਵਧੀਆ ਆਪਣੀ ਮਿਹਨਤ ਕਰੀਦੀ ਆ ਤੇ ਸਹੀ ਆ। ਤੇ ਬਾਕੀ ਗੱਲ ਇਹ ਗੱਲ ਕਰਦੀ ਆ ਵੀ ਮੇਰੇ ਵਾਚ ਟਾਈਮ ਦੀ ਗੱਲ ਕਰਦੀ ਆ ਵੀ ਤੇਰਾ ਵਾਚ ਟਾਈਮ ਨਹੀਂ ਹੁੰਦਾ ਹੈਗਾ। ਦੇਖੋ ਜੀ, ਮੇਰਾ ਵਾਚ ਟਾਈਮ ਉਹਨੂੰ ਪੁੱਛੋ ਤੂੰ ਕਰਾਉਣਾ ਮੇਰਾ ਵਾਚ ਟਾਈਮ, ਹੈ ਨਾ। ਇੰਨਾ ਹੋ ਗਿਆ ਤੇ ਬਾਕੀ ਜਿਹੜਾ ਰਹਿੰਦਾ ਉਹ ਵੀ ਹੋ ਜਾਊਗਾ ਨਾ, ਜਾਣੀ ਜਿੱਦਾਂ ਮੈਂ ਬਲੌਗ ਪਾਇਆ ਸੀ, ਹਾਥੀ ਲੰਘਿਆ ਤਾਂ ਪੂਛ ਰਹਿ ਗਈ, ਹੈ ਨਾ। ਤੇ ਦੇਖ ਭੈਣੇ, ਸਿਰਫ ਮੈਂ ਚੈਨਲ ਦਾ ਨਹੀਂ ਖਾਣ ਖਾਣ ਖਾਂਦੀ ਹੈਗੀ ਆ ਜਾਂ ਮੈਂ ਖਾਣਾ ਇਹਦਾ, ਹੈ ਨਾ।
ਤੇ ਚੈਨਲ ਤਾਂ ਆਪਣੀ ਮਰਜ਼ੀ ਨਾਲ ਮੈਂ ਚਲਾਉਣੀ ਆ, ਚਾਹੇ ਇਹਨੂੰ ਅੱਜ ਬੰਦ ਕਰ ਲਵਾਂ, ਚਾਹੇ ਨਾ ਕਰ ਲਵਾਂ, ਇਹ ਮੇਰੀ ਮਰਜ਼ੀ ਆ, ਹੈ ਨਾ। ਚੈਨਲ ਆਪਣੀ ਮਰਜ਼ੀ ਨਾਲ ਚਲਾਉਣੀ ਆ। ਬਾਕੀ ਰਹੀ ਗੱਲ ਤੇ ਵਾਹਿਗੁਰੂ ਨੇ ਸਾਡੀ ਖੇਤੀ ਦਾ ਬਹੁਤ ਸੋਹਣਾ ਕੰਮ ਚਲਾਇਆ ਤੇ ਅਸੀਂ ਖੇਤੀ ਕਰਦੇ ਹਾਂ ਤੇ ਬਹੁਤ ਸੋਹਣਾ ਸਾਡਾ ਵਧੀਆ ਹੈ ਨਾ, ਚੱਲੀ ਜਾਂਦਾ। ਤੇ ਇਹ ਨਹੀਂ ਅਸੀਂ ਚੈਨਲ ਦੀ ਕਮਾਈ ਖਾਣੀ ਆ, ਸਾਨੂੰ ਚੈਨਲ ਤੋਂ ਚੈਨਲ ਤੋਂ ਕਮਾਈ ਆਉਣੀ ਆ। ਅੱਛਾ, ਜਦੋਂ ਨੈੱਟ ਨਹੀਂ ਹੁੰਦੇ ਸੀ ਅੱਜ ਤੋਂ ਦਸ ਸਾਲ ਪਹਿਲਾਂ, ਤਾਂ ਕੀ ਗੱਲ ਰੋਕੀ ਰੋਟੀ ਰੋਟੀ ਨਹੀਂ ਸੀ ਖਾਂਦੇ ਹੁੰਦੇ? ਦੱਸੀ ਮੈਨੂੰ। ਜਦੋਂ ਕਿ ਭੁੱਖੇ ਹੁੰਦੇ ਸੀਗੇ ਵੀ ਹਾਂ ਨੈੱਟ ਤੋਂ ਕਮਾਈ ਆਉਣੀ ਆ, ਫੇਰ ਅਸੀਂ ਰੋਟੀ ਖਾਣੀ ਆ। ਮੈਨੂੰ ਇਹਦਾ ਹੈ ਨਹੀਂ ਗਾ। ਸਾਡਾ ਵਾਹਿਗੁਰੂ ਨੇ ਬਹੁਤ ਚੱਲੀ ਜਾਂਦਾ। ਜੇ ਮੇਰੇ ਕਰਮਾਂ 'ਚ ਨੈੱਟ ਦੀ ਕਮਾਈ ਹੋਊਗੀ ਤਾਂ ਆ ਜਾਊਗੀ, ਜੇ ਨਹੀਂ ਤਾਂ ਨਾ ਸਹੀ। ਇਹ ਨਹੀਂ ਵੀ ਨੈੱਟ 'ਤੇ ਹੀ ਮੇਰੀ ਜਿੱਦਾਂ ਕਹ ਲਓ ਲਾਈਫ ਡਿਪੈਂਡ ਆ ਵੀ ਮੈਂ ਇਹੀ ਚਲਾਉਣਾ ਅਤੇ ਇਹੀ ਖਾਣਾ, ਹੈ ਨਾ। ਇੱਦਾਂ ਤਾਂ ਮੈਨੂੰ ਕੋਈ ਨਹੀਂ ਹੈਗਾ। ਪਰ ਜਿੱਦਾਂ ਕਹਿੰਦੇ ਹੁੰਦੇ ਆ ਨਾ ਵੀ ਕਾਵਾਂ ਦੇ ਕਹੇ ਢੱਗੇ ਨਹੀਂ ਮਰਦੇ ਹੈਗੇ, ਤੇਰੇ ਕਹਿਣ ਨਾਲ ਕੁਛ ਨਹੀਂ ਹੋਣਾ ਹੈਗਾ ਨਾ। ਤੂੰ ਇਹਨੇ ਪੰਗੇ ਨਾ ਲਿਆ ਕਰ, ਥੋੜ੍ਹੀ ਆਪਣੀ ਜ਼ਬਾਨ ਦਾ ਰੱਖਿਆ ਕਰ। ਇਹ ਜ਼ਬਾਨ ਬਹੁਤ ਕੁਛ ਕਰਾ ਦਿੰਦੀ ਹੁੰਦੀ ਆ। ਇਹ ਜ਼ਬਾਨ 'ਚ ਹੱਡੀ ਨਹੀਂ ਹੈਗੀ ਨਾ, ਇਹ ਜ਼ਬਾਨ ਹੱਡੀਆਂ ਬਣਾ ਦਿੰਦੀ ਹੁੰਦੀ ਆ, ਠੀਕ ਆ। ਥੋੜ੍ਹਾ ਸੋਚਿਆ ਕਰ, ਆਪਣੀ ਸਿਹਤ ਵੱਲ ਖਿਆਲ ਰੱਖਿਆ ਕਰ ਤੂੰ। ਤੈਨੂੰ ਕਮੈਂਟ ਵੀ ਲੋਕ ਇਹ ਕਰਦੇ ਵੀ ਆਪਣੀ ਸਿਹਤ ਵੱਲ ਖਿਆਲ ਰੱਖਿਆ ਕਰ, ਤੂੰ ਕਾਹਤੋਂ ਸੜ ਸੜ ਕੇ ਆਪਣਾ ਆਪ ਖਪਾਈ ਜਾਂਦੀ ਆ, ਕਰੀ ਜਾਂਦੀ ਆ, ਹੈ ਨਾ। ਤੇ ਜਾਂ ਤੂੰ ਸੋਸ਼ਲ ਮੀਡੀਆ 'ਤੇ ਆਈ ਆ, ਤੈਨੂੰ ਹਰੇਕ ਤਰ੍ਹਾਂ ਦੇ ਕਮੈਂਟ ਆਉਣਗੇ, ਹੈ ਨਾ। ਤੈਨੂੰ ਐਕਸੈਪਟ ਕਰਨੇ ਪੈਣੇ। ਹਰੇਕ ਨਾਲ ਨਾ ਮੱਥਾ ਲਾਇਆ ਕਰ, ਕਮੈਂਟਾਂ ਦਾ ਨਾ ਬਹੁਤਾ ਰਿਪਲਾਈ ਕਰਿਆ ਕਰ, ਹੈ ਨਾ। ਤੇ ਆਪਣੀ ਸਿਹਤ ਦਾ ਖਿਆਲ ਰੱਖ, ਕੀ ਤੂੰ ਸੁੱਕ ਕੇ ਕਾਨਾ ਬਣ ਗਈ ਆ। ਤੇ ਨਾਲੇ ਮੇਰੇ ਨਾਲ ਪੰਗਾ ਨਾ ਲਿਆ ਕਰ, ਮੈਂ ਕਬੱਡੀ ਵੀ ਖੇਡੀ ਆ, ਠੀਕ ਆ। ਮੈਂ ਕਬੱਡੀ ਦੀ ਖਿਡਾਰਨ ਰਹੀ ਆ, ਸਿੱਧੀ ਜਿਹੜੀ ਗੱਲ ਆ। ਤੇ ਬਾਕੀ ਰਹੀ ਤੂੰ ਕਹਿੰਦੀ ਵੀਡੀਓ ਪਾ ਕੇ ਦਿਖਾਈ, ਤੇ ਲੈ ਪਾਤੀ ਵੀਡੀਓ ਮੈਂ, ਹੋਰ ਦੱਸ ਕੀ ਕਰ ਲੂੰਗੀ? ਪਰਖ ਨਾ ਮੇਰੀ ਪਹੁੰਚ ਕਿੱਥੇ ਤੱਕ ਆ, ਠੀਕ ਆ। ਗੱਲ ਕਰਕੇ ਮੇਰਾ ਘਰ ਵਾਲਾ ਕਿਸੇ ਦਾ ਮੱਥਾ ਲਾ ਕੇ ਰਾਜੀ ਨਹੀਂ ਹੈਗਾ। ਤੇ ਉਹ ਸਮਾਂ ਮੈਨੂੰ ਕਹਿੰਦਾ ਨਾ, ਕੁਲਵੀਰ ਕਿਸੇ ਨੂੰ ਰਿਪਲਾਈ ਨਹੀਂ ਕਰਨਾ, ਕਿਸੇ ਨੂੰ ਕੁਛ ਨਹੀਂ ਕਹਿਣਾ। ਚੱਲ ਮੈਂ ਉਹ ਤੋਂ ਡਰਦੀ ਹਾਂ, ਹੋਰ ਡਰਨਾ ਵੀ ਚਾਹੀਦਾ ਆਪਣੇ ਬੰਦੇ ਕੋਲ, ਹੈ ਨਾ, ਜਿੱਥੇ ਆਪਾਂ ਰਹਿਣਾ ਬਹਿਣਾ ਖਾਣਾ ਪੀਣਾ ਹੁੰਦਾ ਆ। ਤੇ ਬਾਕੀ ਇਹ ਗੱਲ ਆ, ਤੇ ਮੈਂ ਤੇਰੇ ਕੋਲ ਡਰਦੀ ਨਹੀਂ ਹੈਗੀ, ਤੂੰ ਕੀ ਚੀਜ਼ ਆ ਮੇਰੇ ਭਾ ਦੀ, ਹੈ ਨਾ। ਤੇ ਇਹ ਤੁਹਾਡੇ ਨਾਲ ਮੈਂ ਗੱਲਾਂ ਸ਼ੇਅਰ ਕਰਨੀਆਂ ਸੀਗੀਆਂ ਕਿ ਜੋ ਉਹ ਲੈਂਗੁਏਜ ਯੂਜ਼ ਕਰਦੀ ਆਪਾਂ ਨਹੀਂ ਕਰਨੀ ਹੈਗੀ, ਤੇ ਅਸੀਂ ਥੋੜ੍ਹੀ ਆਪਣੀ ਆਪਣਾ ਤਨ ਮਨ ਗੰਦਾ ਕਰਨਾ, ਹੈ ਨਾ। ਜਿੱਦਾਂ ਦੀ ਉਹ ਬੋਲਦੀ ਆ ਤੇ ਇੱਦਾਂ ਆਪਣੇ ਰਿਸ਼ਤੇਦਾਰਾਂ ਨਾਲ ਬੋਲਦੀ, ਇੱਦਾਂ ਆਪਣੇ ਘਰਦਿਆਂ ਨਾਲ ਬੋਲਦੀ ਆ। ਤੇ ਮੇਰਾ ਖਿਆਲ ਇੱਦਾਂ ਹੀ ਆਪਣੇ ਪੇਕੇ ਘਰ ਵੀ ਕਰਦੀ ਹੋਣੀ ਆ ਨਾ, ਆਪਣੇ ਚਾਚੇ ਤਾਇਆਂ ਨਾਲ ਡੰਡਾ ਲੈ ਕੇ ਖੜ੍ਹ ਕੇ ਲੜਦੀ ਹੋਣੀ ਉਹਨਾਂ ਨਾਲ। ਮੇਰੀ ਗੱਲ ਕਰਦੀ ਆ ਤੂੰ? ਮੈਂ ਆਪਣੇ ਚਾਚਾ ਨਾਲ, ਮੇਰੀ ਚਾਚੇ ਦੇ ਨੋਹਾਂ ਨਾਲ ਸਾਰੇ ਇੰਨਾ ਪਿਆਰ ਨਾ ਮੇਰਾ, ਮੇਰੇ ਹੁਣ ਤੱਕ ਵੀ ਜੰਮੇ ਵਰੇ ਆਉਂਦੀਆਂ ਆ, ਇੰਨਾ ਪਿਆਰ। ਮੈਂ ਕਦੀ ਲੜੀ ਨਹੀਂ ਉਹਨਾਂ ਨਾਲ, ਵਾਹਿਗੁਰੂ ਲੜਾਵੇ ਮੈਨੂੰ ਉਹਨਾਂ ਦੇ ਨਾਲ। ਜਿੱਥੇ ਵੀ ਜਿਹੜੇ ਜਿਹੜੇ ਰਿਸ਼ਤੇਦਾਰ ਮੇਰੇ ਨਾਲ ਹੈਗੇ ਆ, ਇੱਕ ਠੋਕ ਕੇ ਹੈਗੇ ਆ, ਜਿਹੜੇ ਹੈ ਨਹੀਂ ਤਾਂ ਆਪਾਂ ਉਹਨਾਂ ਨੂੰ ਉੱਦਾਂ ਹੀ ਦੂਰ ਜਾਣੀ ਹੋ ਜੀਦਾ ਆ। ਉਹਨਾਂ ਨੂੰ ਕਹੀਦਾ ਕੁਛ ਨਹੀਂ ਗਾ, ਇਹਨੇ ਬੋਲ ਕਬੋਲ ਨਹੀਂ ਕਰੀਦੇ ਹੁੰਦੇ ਆ ਨਾ, ਕਾਹਨੂੰ ਟੈਨਸ਼ਨ ਪਾਉਣੀ ਆ ਨਹੀਂ ਬਕ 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 ਕਰਕੇ ਇੱਦਾਂ ਆ। ਤਾਂ ਹੁਣ ਮੇਰੇ ਬਹੁਤ ਦਿਨਾਂ ਦਾ ਸੀਗਾ ਮਨ ਵਿੱਚ ਇਹ, ਤੇ ਮੈਂ ਕਿਹਾ ਚੱਲ ਹਟ ਜੂਗੀ ਹਟ ਜੂਗੀ, ਪਰ ਕਹਿਣਾ ਪੈਂਦਾ ਜਿਹਨੂੰ ਕਹਿਣਾ ਹੁੰਦਾ ਨਾ। ਤੇ ਤੇਰੇ ਕਹਿਣਾ ਕੁਛ ਨਹੀਂ ਹੋ ਚੱਲਾ, ਠੀਕ ਆ। ਹਾਂ, ਤੂੰ ਜੋ ਮਰਜ਼ੀ ਕਹੀ ਚੱਲ। ਤੇ ਮੈਨੂੰ ਜੋ ਲੱਗਾ ਮੈਂ ਤੈਨੂੰ ਕਮੈਂਟ ਛੱਡ ਦਿੱਤਾ। ਮੈਂ ਕਹਿ ਤਾ ਵੀ ਤੂੰ ਭਾਈ ਜਿੱਦਾਂ ਭੈਣੇ ਜਿੱਦਾਂ ਤੂੰ ਲੜਾਕੀ ਹੈਗੀ ਆ, ਤੂੰ ਤਾਂ ਕਿਸੇ ਲੜਾਈ 'ਚ ਚਾਹੀ ਜੰਗ ਵਿੱਚ ਚਾਹੀਦੀ ਸੀ ਆ। ਹੁਣ ਚਲੋ ਵਾਹਿਗੁਰੂ ਨੇ ਬਚਾਅ ਕਰ ਦਿੱਤਾ, ਜੰਗ ਲੱਗਣੀ ਸੀ ਤਾਂ ਉਹਦੇ ਵਿੱਚ ਤੂੰ ਸ਼ਾਮਲ ਚਾਹੀਦੀ ਸੀ, ਲੜ ਵਾਹਵਾ ਲੈਂਦੀ ਆ, ਤੈਨੂੰ ਲੜਾਈ ਦਾ ਅਵਾਰਡ ਮਿਲਣਾ ਚਾਹੀਦਾ ਸੀਗਾ।
ਤੇ ਮੇਰੀ ਗੱਲਾਂ ਦਾ ਗੁੱਸਾ ਵਾ ਕਰ ਗਈ ਹੈ ਨਾ। ਚੱਲ ਕਰੀਏ, ਨੋ ਪ੍ਰੋਬਲਮ, ਨੋ ਟੈਨਸ਼ਨ। ਤੇ ਬਾਕੀ ਟੈਨਸ਼ਨ ਨਾ ਲਿਆ ਕਰ ਬਹੁਤੀ ਕਮੈਂਟ ਕਮੈਂਟਾਂ ਦੀ ਹੈ ਨਾ। ਤੇ ਕਮੈਂਟ ਲੋਕੀ ਤੈਨੂੰ ਖਿਜਾਉਂਦੇ ਵੀ ਹੈਗੇ, ਮੈਂ ਇਹ ਵੀ ਦੇਖਿਆ ਆ। ਚਲੋ ਖੈਰ, ਤੇ ਹੁਣ ਮੈਂ ਵੀ ਚੱਲਦੀ ਹਾਂ ਤੇ ਥੋੜ੍ਹਾ ਮੇਰਾ ਮੂਡ ਸਹੀ ਹੋ ਜਾਊਗਾ। ਤੇ ਪੀਰਾਂ ਦੇ ਮੇਲਾ ਸਾਡੇ ਲਾਗੇ, ਉੱਥੇ ਮੱਥਾ ਟੇਕਣ ਜਾਣਾ ਮੈਂ। ਤੇ ਮੱਥਾ ਟੇਕ ਕੇ ਆਉਂਦੇ। ਕੱਲ੍ਹ ਵੀ ਅਸੀਂ ਜਿੱਦਾਂ ਤੇ ਤਲਵਾੜਾ ਸਾਈਡ ਚਲ ਗਏ ਸੀ ਰਿਸ਼ਤੇਦਾਰਾਂ ਦੇ, ਤੇ ਦਿਨ ਸਾਰਾ ਉੱਥੇ ਲੰਘਿਆ ਸਾਨੂੰ, ਕਿਉਂ ਪੈਂਡਾ ਬਹੁਤ ਲੰਬਾ ਸੀਗਾ, ਪੈਂਡਾ ਜ਼ਿਆਦਾ ਲੰਬਾ ਸੀਗਾ, ਤੇ ਉਹਦੇ ਕਰਕੇ ਸਾਨੂੰ ਫਿਰ ਸ਼ਾਮ ਹੀ ਪੈ ਗਈ। ਵੀਡੀਓ ਐਡਿਟ ਨਹੀਂ, ਹੁਣ ਮੈਂ ਵੀਡੀਓ ਐਡਿਟ ਕਰਕੇ ਆਈ ਉਹ ਕੱਲ੍ਹ ਵਾਲੀ ਹੈ ਨਾ, ਤੇ ਨਾਲੇ ਥੰਬਨੇਲ ਸਾਰਾ ਕੁਛ ਐਨ ਤਿਆਰ ਕਰਕੇ ਹੈ ਨਾ। ਤੇ ਚਲੋ ਠੀਕ ਹੈ ਜੀ। ਤੇ ਇਹ ਅਪਲਾਈ ਕਰਨਾ ਸੀ ਉਹਨੂੰ ਮੈਂ। ਇਹਦੀ ਜ਼ਬਾਨ ਇੰਨੀ ਕੈਂਚੀ ਵਾਂਗੂ ਚੱਲਦੀ, ਕੈਂਚੀ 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 ਚੱਲਦੀ ਹੈ ਨਾ। ਜਿਹੜੀ ਜ਼ਬਾਨ ਨੂੰ ਥੋੜ੍ਹਾ ਇੱਕ ਕਹਿੰਦੇ ਨਾ ਸਿਆਣੇ ਵੀ ਇੱਕ ਜਿਹੜੀ ਚੁੱਪ ਹੁੰਦੀ ਉਹਦੇ ਸੌ ਸੁੱਖ ਹੁੰਦੇ ਆ। ਭੈਣੇ, ਇੱਦਾਂ ਦੀ ਆਦਤਾਂ ਪਾ ਲਾ ਤੂੰ ਹਰੇਕ ਨਾਲ ਕਿੰਨੀ ਕਿੰਨਾ ਲੜੂੰਗੀ ਤੂੰ ਇੱਦਾਂ? ਜੇ ਤੈਨੂੰ ਕਮੈਂਟ ਛੱਡਦੇ ਆ ਤੂੰ ਸਾਰਾ ਲੜੀ, ਆਪਣਾ ਖਪਾ ਨਾ ਕਰ, ਆਪਣਾ ਸਿੱਧਾ ਖਿਆਲ ਰੱਖਿਆ। ਤੈਨੂੰ ਮੈਂ ਵਾਰ ਵਾਰ ਫੇਰ ਕਹਿੰਦੀ ਆ। ਦੇਖੋ ਜੀ, ਡਾਕਟਰ ਸਾਹਿਬ ਨੇ ਹੈ ਨਾ ਛੱਜ ਨੂੰ ਕਿੱਦਾਂ ਟੰਗਿਆ ਆ ਤੇ ਆ ਫਿਰ ਇਹਲੇ ਇੱਥੇ ਕਿੱਲ ਠੋਕਿਆ ਆ ਤੇ ਛੱਜ ਦੇ ਨਾਲ ਲਾਇਆ ਸੇਬਾ, ਤੇ ਇਹਨੂੰ ਇਹਨੂੰ ਸੰਭਾਲਿਆ ਨਾ ਪੁਰਾਣੇ ਵਿਰਸੇ ਵਾਂਗੂ ਛੱਜ ਨੂੰ ਹੈ ਨਾ। ਤੇ ਮੈਂ ਤੇ ਮੇਰੇ ਦਿਮਾਗ 'ਚ ਨਹੀਂ ਸੀਗਾ, ਮੈਂ ਇੱਥੇ ਇੱਥੇ ਰੱਖਿਆ ਸੀ ਕਿਤੇ ਹੈ ਨਾ। ਤੇ ਚਲੋ ਖੈਰ ਕੋਈ ਨਹੀਂ, ਉਹਨਾਂ ਨੂੰ ਉਹਨਾਂ ਨੇ ਵੀ ਤਾਂ ਚੋਰੀ ਚੋਰੀ ਹੈ ਨਾ ਛੱਜ ਨੂੰ ਕਿੰਨਾ ਸੋਹਣਾ ਦੇਖੋ ਸਾਂਭਿਆ। ਇਹ ਹੁੰਦੀ ਅਕਲ। ਗੱਲ ਰੰਗਾਂ ਦੀ ਨਹੀਂ ਹੁੰਦੀ ਜੀ, ਬੰਦੇ ਰੰਗ ਦੇ ਕਿੱਦਾਂ ਦੇ ਕਾਲੇ ਜਾਂ ਕਿੱਦਾਂ ਦੇ ਹੈਗੇ, ਗੱਲ ਤਾਂ ਦਿਮਾਗ ਦੀ ਹੁੰਦੀ ਆ ਹੈ ਨਾ। ਤੇ ਚਲੋ ਖੈਰ, ਰੱਬ ਦੇ ਰੰਗ ਦੋ ਹੀ ਆ। ਦੇਖੋ ਕਿੰਨਾ ਸੋਹਣਾ ਛੱਜ ਲੱਗਣ ਡਿਆ ਆ। ਤੇ ਵਾਹਵਾ ਮੈਂ ਨਾ ਛਿੱਲੜੀ ਜੀ ਉਹ ਦਾਣੇ ਸਾਫ਼ ਕੀਤੇ ਸੀਗੇ, ਤੇ ਜਦੋਂ ਗਾਂਹ ਵੀ ਲੋੜ ਪਊਗੀ ਤੇ ਇੱਥੋਂ ਚੱਕ ਲਾਂਗੇ, ਇੱਥੇ ਰੱਖ ਦਾਂਗੇ ਹੈ ਨਾ। ਤੇ ਮੈਨੂੰ ਬੜਾ ਹੀ ਹਾਸਾ ਆਇਆ ਸੁਣ ਕੇ, ਦੇਖ ਕੇ ਹੈ ਨਾ। ਤੇ ਮੈਂ ਕਿਹਾ ਦੇਖੋ ਜੀ, ਆਪੋ ਆਪਣੇ ਦਿਮਾਗ ਦੀ ਗੱਲ ਆ। ਖੈਰ ਕੋਈ, ਡਾਕਟਰ ਸਾਹਿਬ ਬਹੁਤ ਵਧੀਆ ਇਨਸਾਨ, ਬਹੁਤ ਚੰਗੇ ਹੈ ਨਾ। ਤੇ ਤੇਰੇ ਕਹਿਣਾ ਭੈਣੇ ਕੁਛ ਨਹੀਂ ਹੋ ਜਾਣਾ, ਠੀਕ ਆ। ਅਸੀਂ ਆਪਣੇ ਸਟੈਂਡ 'ਤੇ ਆ, ਆਪਣੇ ਸਟੈਂਡ 'ਤੇ ਰਹੇ ਆ, ਤੇਰੇ ਵਾਂਗੂ ਬਕ ਬਕ ਨਹੀਂ ਕਰੀਦੀ ਅਸੀਂ, ਠੀਕ ਆ। ਹਰੇਕ ਨਾਲ ਪਿਆਰ ਕਰੀਦਾ ਆ। ਰਿਸ਼ਤੇਦਾਰੀ ਮੈਂ ਇਹ ਨਹੀਂ ਸਮਝਿਆ, ਮੈਂ ਇਹ ਕਦੇ ਨਹੀਂ ਸਮਝਿਆ ਵੀ ਮੇਰੀ ਇਹ ਸਹੁਰੇ ਦੀ ਰਿਸ ਰਿਸ਼ਤੇਦਾਰੀ ਹੈ ਜਾਂ ਇਹ ਮੇਰੀ ਸੱਸ ਦੀ ਰਿਸ਼ਤੇਦਾਰੀ ਆ। ਆਪਾਂ ਬਰਾਬਰ ਠੋਕ ਕੇ ਸਾਰੇ ਜਾਈਦਾ, ਚੰਗੇ ਮਾੜੇ ਸਾਰੇ ਖੜੇ ਹੋਈਦਾ ਹੈ ਨਾ, ਸਾਰੇ ਜਾਈਦਾ, ਸਾਰੇ ਸਾਡੇ ਆਉਂਦੇ ਵੀ ਆ ਫਿਰ, ਠੀਕ ਨਹੀਂ? ਸਾਰੇ ਮੇਰੇ ਮੇਰੇ ਵੀ ਚੰਗੇ ਮਾੜੇ ਪ੍ਰੋਗਰਾਮ 'ਤੇ ਸਾਰੇ ਪਹੁੰਚਦੇ ਆ। ਇੱਕ ਫੋਨ ਜਾਂਦਾ, ਫਟਾਫਟ ਇੱਥੇ ਮੇਲਾ ਲੱਗ ਜਾਂਦਾ। ਮੈਨੂੰ ਨਾ ਪਰਖ ਤੂੰ, ਠੀਕ ਆ? ਮੇਰੇ ਰੀਸਾਂ ਨਹੀਂ ਤੋਂ ਹੋਣੀਆਂ ਹੈਗੀਆਂ, ਠੀਕ ਆ? ਜੱਟੀ ਆਲਰਾਊਂਡਰ ਆ, ਓਕੇ। ਤਾਂ ਹੁਣ ਚੱਲਦੇ ਹਾਂ, ਸਾਡਾ ਹੋ ਗਿਆ ਟਾਈਮ ਜਾਣ ਦਾ, ਤੇ ਤਿਆਰੀ ਕਰ ਲਈ ਆ। ਤੇ ਬਸ ਤੁਹਾਨੂੰ ਐਵੇਂ ਗੱਲ ਸ਼ੇਅਰ ਕਰਨੀ ਸੀਗੀ। ਤਾਂ ਦੇਖੋ ਜੀ, ਧੁੱਪ ਵੀ ਵਾਹਵਾ ਹੋ ਗਈ ਆ।
ਚਲੋ ਜੀ, ਹੁਣ ਜਾਂਦੇ ਪੀਰਾਂ ਦੇ ਮੱਥਾ ਟੇਕਣ ਤੇ ਤੁਹਾਨੂੰ ਜਿੰਨੀ ਕੁ ਕਲਿੱਪਾਂ ਆਪਾਂ ਲੈ ਸਕਦੇ ਹਾਂ, ਉੱਥੋਂ ਬਣਾ ਸਕਦੇ, ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ। ਤੇ ਜਰੂਰ ਦੱਸਿਓ ਵੀ ਕਿਸੇ ਨੂੰ ਆਪਾਂ ਨੂੰ ਗਲਤ ਬੋਲਣਾ ਚਾਹੀਦਾ ਜਾਂ ਨਹੀਂ ਚਾਹੀਦਾ, ਹੈ ਨਾ? ਕਮੈਂਟ ਕਰ ਜ਼ਰੂਰ ਦੱਸਿਆ ਕਰੋ। ਤੇ ਮੇਰੇ ਹਿਸਾਬ ਨਾਲ ਕਿਸੇ ਨੂੰ ਗਲਤ ਨਾ ਕਹੋ, ਨਾ ਕਹਾਓ, ਠੀਕ ਹੈ ਜੀ? ਕਹੋ ਜੀ ਕਹਾਓ, ਆਪਣਾ ਤਾਂ ਇਹ ਅਸੂਲ ਆ। ਆਪਾਂ ਨਾ ਜੀ ਨਹੀਂ ਕਰਦਾ ਕਿਸੇ ਨੂੰ ਗਾਲ ਕੱਢਣ ਨਾ, ਅੱਜ ਕੱਲ੍ਹ ਕੋਈ ਵੀ ਨਹੀਂ ਗਾਲ ਕੱਢਦਾ ਹੈਗਾ। ਚਲੋ ਠੀਕ ਹੈ ਜੀ, ਓਕੇ।